ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਖਾਲਸਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦਾ ਦਸਵੰਧ ਕੱਢਣ ਦੇ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਸ਼ਹੀਦੀ ਦੇਗ ਦੀ ਰਸਦ ਦੇ ਨਾਲ ਇੱਕ ਪਰਿਵਾਰ ਤੇ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸ਼ਹੀਦਾਂ ਸਿੰਘਾਂ ਦੀ ਕਿਰਪਾ ਹੁੰਦੀ ਏ, ਕਿਵੇਂ ਉਹ ਪਰਿਵਾਰ ਕੱਖਾਂ ਤੋਂ ਲੱਖਾਂ ਦੇ ਵਿੱਚ ਹੁੰਦਾ ਏ, ਉਸ ਪਰਿਵਾਰ ਦੀ ਅੱਜ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਖਾਲਸਾ ਜੀ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਏ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਉਹ ਪਰਿਵਾਰ ਦੇ ਵਿੱਚ ਇੱਕ ਉਹਨਾਂ ਦੇ ਮਾਤਾ ਪਿਤਾ ਸੀ ਤੇ ਤਿੰਨ ਬੇਟੀਆਂ ਸੀ, ਬੇਟਾ ਹੈ ਨਹੀਂ ਸੀਗਾ, ਜਿਸ ਦੇ ਕਰਕੇ ਉਹਨਾਂ ਦੇ ਕੋਲ ਜ਼ਮੀਨ ਜਾਇਦਾਦ ਵੀ ਨਹੀਂ ਸੀ ਹੈਗੀ। ਗਰੀਬ ਪਰਿਵਾਰ ਸੀ, ਬਸ ਇੱਕ ਦਿਹਾੜੀ ਤੇ ਹੀ ਗੁਜ਼ਾਰਾ ਚੱਲਦਾ ਸੀ। ਉਹਨਾਂ ਨੇ ਦੱਸਿਆ ਕਿ ਸਾਡੇ ਘਰ ਦੇ ਵਿੱਚ ਕਮਾਈ ਦਾ ਕੋਈ ਸਾਧਨ ਨਹੀਂ ਸੀ, ਅਸੀਂ ਪੰਜ ਪਰਿਵਾਰ ਦੇ ਮੈਂਬਰ ਸੀ, ਪੰਜੇ ਪਰਿਵਾਰ ਦੇ ਮੈਂਬਰ ਅਸੀਂ ਦਿਹਾੜੀ ਤੇ ਜਾਂਦੇ ਸੀ ਤੇ ਪੰਜਾਂ ਦੀ ਦਿਹਾੜੀ ਤੋਂ ਹੀ ਅਸੀਂ ਮਿਹਨਤ ਕਰਕੇ ਇੱਕ ਛੋਟਾ ਜਿਹਾ ਕਹਿੰਦੇ ਆਪਣਾ ਘਰ ਬਣਾਇਆ ਸੀ, ਰੋਟੀ ਦਾ ਗੁਜ਼ਾਰਾ ਚੱਲਦਾ ਸੀ। ਤੇ ਉਹ ਪੰਜਾਂ ਪਰਿਵਾਰਾਂ ਦੀ ਜੋ ਮਿਹਨਤ ਦੇ ਵਿੱਚੋਂ ਹੀ ਉਹਨਾਂ ਦੇ ਜੋ ਫਾਦਰ ਸਾਹਿਬ ਸੀ, ਉਹਨਾਂ ਨੇ ਹੌਲੀ ਹੌਲੀ ਕਰਕੇ ਇੱਕ ਇੱਕ ਬੇਟੀ ਦਾ ਵਿਆਹ ਕਰਨਾ ਸ਼ੁਰੂ ਕੀਤਾ। ਜਿਵੇਂ ਉਹ ਇੱਕ ਬੇਟੀ ਦਾ ਖਾਲਸਾ ਜੀ ਵਿਆਹ ਕਰਦੇ ਨੇ ਤੇ ਜਿਸ ਪਰਿਵਾਰ ਦੇ ਵਿੱਚ ਉਹ ਵਿਆਹ ਕਰਦੇ ਨੇ, ਉਹ ਪਰਿਵਾਰ ਜੋ ਹੁੰਦਾ ਉਹ ਸ਼ਹੀਦਾਂ ਸਿੰਘਾਂ ਨੂੰ ਬਹੁਤ ਮੰਨਦਾ ਹੁੰਦਾ ਹੈ। ਉਸ ਪਰਿਵਾਰ ਦੇ ਜੋ ਬਜ਼ੁਰਗ ਹੁੰਦੇ ਨੇ, ਉਹ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਵੀ ਜਗਾਉਂਦੇ ਨੇ, ਉਹਨਾਂ ਦੇ ਨਾਮ ਦਾ ਦਸਵੰਧ ਵੀ ਕੱਢਦੇ ਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਬਹੁਤ ਮੰਨਦੇ ਸਨ। ਉਸ ਪਰਿਵਾਰ ਤੋਂ, ਬੇਟੀ ਦੇ ਸਹੁਰਾ ਪਰਿਵਾਰ ਤੋਂ ਉਸ ਪਰਿਵਾਰ ਨੂੰ ਪਤਾ ਲੱਗਦਾ ਹੈ ਕਿ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਸੰਗਤਾਂ ਦੇ, ਗਰੀਬ ਅਮੀਰ ਸਭ ਦੇ ਕਿਵੇਂ ਕਾਰਜ ਰਾਸ ਕਰਦੇ ਆ। ਉਹ ਪਰਿਵਾਰ ਦੱਸਦਾ ਏ ਖਾਲਸਾ ਜੀ ਕਿ ਅਸੀਂ ਨਾ ਤਾਂ ਜ਼ਿਆਦਾ ਪਾਠ ਕਰ ਸਕਦੇ ਸੀ ਕਿਉਂਕਿ ਅਸੀਂ ਦਿਹਾੜੀਦਾਰ ਬੰਦੇ ਸੀ। ਅਸੀਂ ਸਵੇਰ ਅੱਠ ਵਜੇ ਦਿਹਾੜੀ ਤੇ ਜਾਂਦੇ ਸੀ ਤੇ ਸ਼ਾਮ ਅੱਠ ਵਜੇ ਅਸੀਂ ਵਾਪਸ ਆਉਂਦੇ ਸੀ, ਤੇ ਜੋ ਸਵੇਰ ਸਾਡੇ ਕੋਲ ਸਮਾਂ ਹੁੰਦਾ ਸੀ ਉਸ ਵਿੱਚ ਅਸੀਂ ਪਸ਼ੂਆਂ ਦਾ ਕੰਮ ਤੇ ਘਰ ਦਾ ਕੰਮ ਕਰਨਾ ਹੁੰਦਾ ਸੀ। ਰਾਤ ਨੂੰ ਆ ਕੇ ਅਸੀਂ ਆਪਣਾ ਰੋਟੀ ਪਾਣੀ ਕਰਨਾ ਹੁੰਦਾ ਸੀ, ਡੰਗਰ ਪਸ਼ੂਆਂ ਦਾ ਫਿਰ ਦੇਖਣਾ ਹੁੰਦਾ ਸੀ। ਉਸ ਤੋਂ ਬਾਅਦ ਵਿੱਚ ਸਵੇਰ ਫਿਰ ਅਸੀਂ ਜਾਣਾ ਹੁੰਦਾ ਸੀ। ਇਹੀ ਸਾਡੀ ਰੂਟੀਨ ਹੁੰਦੀ ਸੀ।
ਪਰ ਉਹ ਦੱਸਦੇ ਆ, ਕਹਿੰਦੇ ਕਿ ਅਸੀਂ ਹਰ ਰੋਜ਼ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਇਹੀ ਅਰਦਾਸ ਬੇਨਤੀ ਕਰਦੇ ਹੁੰਦੇ ਸੀ ਕਿ ਵਾਹਿਗੁਰੂ ਜੀ, ਜਦੋਂ ਸਾਡੇ ਤੇ ਵੀ ਤੁਸੀਂ ਕਿਰਪਾ ਕੀਤੀ, ਸਾਡੇ ਵੀ ਦਿਨ ਚੰਗੇ ਆਏ, ਦਿਹਾੜੀ ਤੋਂ ਬਿਨਾਂ ਸਾਨੂੰ ਵੀ ਸਮਾਂ ਮਿਲਿਆ, ਤਾਂ ਪਰਮਾਤਮਾ ਦੇ ਅੱਗੇ ਕਹਿੰਦੇ ਇਹੀ ਅਸੀਂ ਅਰਦਾਸ ਕਰਦੇ ਸੀ ਕਿ ਅਸੀਂ ਵਾਹਿਗੁਰੂ ਸੱਚੇ ਪਾਤਸ਼ਾਹ ਅਸੀਂ ਵੀ ਪਾਠ ਬਾਣੀ ਸਿਮਰਨ ਜੋਗਾ ਸਾਨੂੰ ਵੀ ਸਮਾਂ ਤੁਸੀਂ ਬਖਸ਼ਿਓ ਕਿ ਅਸੀਂ ਵੀ ਗੁਰਬਾਣੀ ਦਾ ਸਿਮਰਨ ਕਰ ਸਕੀਏ, ਗੁਰਦੁਆਰਾ ਸਾਹਿਬ ਜਾ ਸਕੀਏ। ਕਿਉਂਕਿ ਮਜਬੂਰੀ ਹੋਣ ਦੇ ਕਰਕੇ ਖਾਲਸਾ ਜੀ ਉਹ ਪਰਿਵਾਰ ਨਾ ਤਾਂ ਗੁਰਦੁਆਰਾ ਸਾਹਿਬ ਜਾ ਸਕਦਾ ਸੀ, ਨਾ ਹੀ ਪਾਠ ਕਰ ਸਕਦਾ ਸੀ। ਕਿ ਕਿਉਂਕਿ ਖਾਲਸਾ ਜੀ ਜਦੋਂ ਉਹਨਾਂ ਨੇ ਇੱਕ ਬੇਟੀ ਦੀ ਮੈਰਿਜ ਕੀਤੀ, ਉਸ ਤੋਂ ਬਾਅਦ ਦੇ ਵਿੱਚ ਪਰਿਵਾਰ ਦਾ ਹੱਥ ਵੀ ਕਾਫੀ ਤੰਗ ਹੋ ਗਿਆ ਸੀ। ਉਸ ਤੋਂ ਪਿੱਛੇ ਅਜੇ ਦੋ ਬੇਟੀਆਂ ਹੋਰ ਬੈਠੀਆਂ ਸਨ, ਪਰ ਉਹ ਜੋ ਪਰਿਵਾਰ ਮਿਲਿਆ ਸੀ ਬੇਟੀ ਨੂੰ, ਉਹ ਪਰਿਵਾਰ ਬਹੁਤ ਸਾਊ ਸੀ, ਗੁਰੂ ਮਹਾਰਾਜ ਦੇ ਨਾਲ ਜੁੜਿਆ ਹੋਇਆ ਸੀ। ਜੋ ਉਹਨਾਂ ਨੂੰ ਜਵਾਈ ਮਿਲਿਆ ਉਹ ਵੀ ਬਹੁਤ ਚੰਗਾ ਮਿਲਿਆ ਸੀ। ਇਸੇ ਤਰ੍ਹਾਂ ਖਾਲਸਾ ਜੀ ਉਹ ਪਰਿਵਾਰ ਦੇ ਵਿੱਚ ਜੋ ਬਜ਼ੁਰਗ ਸੀ ਬੇਟੀ ਦੇ ਸਹੁਰਾ ਪਰਿਵਾਰ ਦੇ ਵਿੱਚ, ਉਹਨਾਂ ਨੇ ਦੱਸਿਆ ਕਿ ਜੇ ਤੁਸੀਂ ਪਾਠ ਨਹੀਂ ਕਰ ਸਕਦੇ, ਤੁਸੀਂ ਗੁਰਦੁਆਰਾ ਸਾਹਿਬ ਵੀ ਨਹੀਂ ਜਾ ਸਕਦੇ, ਕਿਉਂਕਿ ਉਹ ਉਹਨਾਂ ਦੀ ਮਜਬੂਰੀ ਸਮਝਦੇ ਸਨ, ਕਿਉਂਕਿ ਉਹ ਦਿਹਾੜੀ ਤੇ ਜਾਂਦੇ ਸੀ ਤਾਂ ਉਹਨਾਂ ਦਾ ਗੁਜ਼ਾਰਾ ਚੱਲਦਾ ਸੀ, ਅਗਰ ਨਹੀਂ ਜਾਂਦੇ ਸੀ ਤਾਂ ਨਹੀਂ ਚੱਲਦਾ ਸੀ। ਇਸੇ ਤਰ੍ਹਾਂ ਖਾਲਸਾ ਜੀ ਉਹ ਪਰਿਵਾਰ ਨੇ ਦੱਸਿਆ, ਕਹਿੰਦੇ ਕਿ ਉਹ ਬਜ਼ੁਰਗ ਸੀ ਜੋ ਉਹਨਾਂ ਨੇ ਸਾਨੂੰ ਕਿਹਾ ਕਿ ਜੋ ਵੀ ਤੁਸੀਂ ਦਸਾਂ ਨੌਆਂ ਦੀ ਆਪਣੀ ਕਿਰਤ ਕਰਦੇ ਹੋ, ਉਸ ਦੇ ਵਿੱਚੋਂ ਭਾਵੇਂ ਦਸ ਰੁਪਏ ਭਾਵੇਂ ਵੀਹ ਰੁਪਏ ਜਿੰਨਾ ਵੀ ਤੁਸੀਂ ਦਸਵੰਧ ਕੱਢ ਸਕਦੇ ਹੋ, ਹਰ ਰੋਜ਼ ਆਪਣੀ ਦਸਾਂ ਨੌਆਂ ਦੀ ਕਿਰਤ ਦੇ ਵਿੱਚੋਂ ਤੁਸੀਂ ਦਸਵੰਧ ਕੱਢਿਆ ਕਰੋ। ਤੇ ਜੇ ਉਹ ਦਸਵੰਧ ਕੱਢਦੇ ਹੋ, ਉਹ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਤੇ, ਚਾਹੇ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ, ਚਾਹੇ ਤੁਸੀਂ ਕਿਸੇ ਹੈਲਪਰ ਦੀ ਹੈਲਪ ਕਰ ਸਕਦੇ ਹੋ ਵੀ ਜਿਸ ਨੂੰ ਮਦਦ ਦੀ ਜ਼ਰੂਰਤ ਹੈ, ਤੁਸੀਂ ਉਹ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦਾ ਜੋ ਦਸਵੰਧ ਏ ਉਸ ਦੇ ਨਾਲ ਕਿਸੇ ਲੋੜਵੰਦ ਦੀ ਹੈਲਪ ਵੀ ਕਰ ਸਕਦੇ ਹੋ। ਤੇ ਇੱਕ ਤੁਸੀਂ ਹਰ ਮਹੀਨੇ ਜਾਂ ਦੋ ਮਹੀਨਿਆਂ ਬਾਅਦ ਜਾਂ ਸੰਗਰਾਂਦ ਨੂੰ, ਮੱਸਿਆ ਦੇ ਦਿਹਾੜੇ ਨੂੰ ਤੁਸੀਂ ਸ਼ਹੀਦੀ ਦੇਗ ਦੀ ਰਸਦ ਤੇ ਜੋ ਜਿੰਨੀ ਤੁਸੀਂ ਪੁੱਛ ਸਰ ਦੇ ਸਕਦੇ ਹੋ ਸ਼ਹੀਦੀ ਦੇਗ ਦੀ ਰਸਦ ਵੀ ਤੁਸੀਂ ਨਿਹੰਗਾ ਸਿੰਘਾਂ ਨੂੰ ਜਾ ਕੇ ਅਰਦਾਸ ਕਰਕੇ ਸ਼ਹੀਦੀ ਦੇਗ ਦੀ ਰਸਦ ਜ਼ਰੂਰ ਦਿਆ ਕਰੋ। ਖਾਲਸਾ ਜੀ ਉਹ ਪਰਿਵਾਰ ਦੱਸਦਾ ਹੈ, ਕਹਿੰਦੇ ਕਿ ਸਾਨੂੰ ਆਪਣੀ ਬੇਟੀ ਜੋ ਅਸੀਂ ਵਿਆਹੀ ਸੀ ਸਹੁਰਾ ਪਰਿਵਾਰ ਦੇ ਵਿੱਚ, ਉਹਨਾਂ ਨੇ ਇਸ ਤਰ੍ਹਾਂ ਜਦੋਂ ਸਾਨੂੰ ਦੱਸਿਆ, ਅਸੀਂ ਆਪਣੇ ਘਰ ਦੇ ਵਿੱਚ ਆ ਕੇ ਸਲਾਹ ਕੀਤੀ, ਜੋ ਵੀ ਅਸੀਂ ਕਹਿੰਦੇ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਅਸੀਂ ਕਹਿੰਦੇ ਚਾਰ ਮੈਂਬਰ ਸੀ ਜੋ ਦਿਹਾੜੀ ਤੇ ਜਾਂਦੇ ਸੀ, ਉਹਨਾਂ ਚਾਰਾਂ ਦੀ ਜੋ ਮਿਹਨਤ ਹੁੰਦੀ ਸੀ ਉਸ ਦੇ ਵਿੱਚੋਂ ਅਸੀਂ ਦਸ ਦਸ ਰੁਪਏ ਕੱਢਦੇ ਹੁੰਦੇ ਸੀਗੇ। ਕਹਿੰਦੇ ਹਰ ਰੋਜ਼ ਅਸੀਂ ਆਪਣਾ ਜੋ ਦਸਵੰਧ ਸੀ ਚਾਲੀ ਰੁਪਏ ਦਾ ਉਹ ਕੱਢਣਾ। ਕਹਿੰਦੇ ਅਸੀਂ ਮਹੀਨੇ ਦੇ ਦਸਵੰਧ ਚੋਂ ਕੱਢਣਾ, ਉਹ ਮਹੀਨੇ ਦੇ ਦਸਵੰਧ ਦੇ ਜੋ ਅੱਧੇ ਪੈਸੇ ਹੋਣੇ ਉਹ ਅਸੀਂ ਗੁਰਦੁਆਰਾ ਸਾਹਿਬ ਸ਼ਹੀਦਾਂ ਸਾਹਿਬ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾ ਕੇ ਅਸੀਂ ਮਹੀਨੇ ਦੇ ਕਹਿੰਦੇ ਗੁਰੂ ਘਰ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਗੋਲਕ ਦੇ ਵਿੱਚ ਪਾ ਕੇ ਆਉਣੇ, ਅਰਦਾਸ ਬੇਨਤੀ ਕਰਕੇ ਆਉਣੀ।
ਤੇ ਜੋ ਉਹਦੇ ਵਿੱਚੋਂ ਜਿਵੇਂ ਹਜ਼ਾਰ ਰੁਪਏ ਉਹ ਪਰਿਵਾਰ ਦੱਸਦਾ ਕਿ ਸਾਡਾ ਜੁੜਨਾ, ਅਸੀਂ ਪੰਜ ਸੌ ਰੁਪਏ ਸ਼ਹੀਦਾਂ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਕਹਿੰਦੇ ਚੜ੍ਹਾ ਕੇ ਆਉਣਾ ਦਸਵੰਧ, ਤੇ ਪੰਜ ਸੌ ਦੀ ਕਹਿੰਦੇ ਅਸੀਂ ਸ਼ਹੀਦੀ ਦੇਗ ਲੈ ਕੇ ਜਾਣੀ। ਇਸ ਤਰ੍ਹਾਂ ਕਰਕੇ ਖਾਲਸਾ ਜੀ ਉਹ ਪਰਿਵਾਰ ਦੱਸਦਾ ਏ ਕਿ ਜਦੋਂ ਸਾਨੂੰ ਕੁੜੀ ਦੇ ਸਹੁਰਾ ਪਰਿਵਾਰ ਨੇ ਦੱਸਿਆ ਤੇ ਅਸੀਂ ਇਸ ਤਰ੍ਹਾਂ ਕਰਨਾ ਸ਼ੁਰੂ ਕੀਤਾ। ਕਹਿੰਦੇ ਸੇਮ ਹੀ ਸਾਡੀ ਉਹੀ ਦਿਹਾੜੀ ਸੀ, ਕਹਿੰਦੇ ਜਿਸ ਦੇ ਵਿੱਚ ਬਰਕਤ ਵੀ ਪੈਂਦੀ ਸੀ। ਇਹ ਨਹੀਂ ਸੀ ਕਿ ਅਸੀਂ ਦਿਹਾੜੀ ਕਰਦੇ ਸੀ ਤੇ ਸਾਡਾ ਗੁਜ਼ਾਰਾ ਨਹੀਂ ਸੀ ਚੱਲਦਾ, ਚੱਲਦਾ ਸੀ, ਪਰ ਕਿਸੇ ਨਾ ਕਿਸੇ ਵੇਲੇ ਕਹਿੰਦੇ ਜਦੋਂ ਲੋਕਾਂ ਦੀਆਂ ਗੱਲਾਂ ਤਾਨੇ ਮਿਹਣੇ ਸੁਣ ਕੇ ਤੇ ਮਨ ਡੋਲ ਜਾਂਦਾ ਸੀ। ਇਸ ਤਰ੍ਹਾਂ ਕਰਕੇ ਖਾਲਸਾ ਜੀ ਉਹ ਪਰਿਵਾਰ ਨੇ ਹਰ ਮਹੀਨੇ ਦਸਵੰਧ ਜੋ ਕੱਢਣਾ, ਦਸਵੰਧ ਦੇ ਵਿੱਚੋਂ ਸ਼ਹੀਦੀ ਦੇਗ ਦੀ ਰਸਦ ਵੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ ਕਹਿੰਦੇ ਚੜ੍ਹਾ ਕੇ ਆਉਣੀ, ਅਸੀਂ ਦਸਵੰਧ ਵੀ ਕੱਢਣਾ, ਸ਼ਹੀਦੀ ਦੇਗ ਦੀ ਰਸਦ ਵੀ ਦੇ ਕੇ ਆਉਣੀ। ਕਹਿੰਦੇ ਸਾਨੂੰ ਅਜੇ ਮਹੀਨਾ ਹੀ ਹੋਇਆ ਸੀ ਕਿ ਅਸੀਂ ਇੱਕ ਮਹੀਨੇ ਦਾ ਦਸਵੰਧ ਕੱਢਿਆ ਤੇ ਜਦੋਂ ਅਸੀਂ ਦੂਸਰੇ ਮਹੀਨੇ ਦਾ ਦਸਵੰਧ ਕੱਢਣ ਲੱਗੇ ਸੀ, ਕਹਿੰਦੇ ਜੋ ਮੇਰੀਆਂ ਬੇਟੀਆਂ ਸੀਗੀਆਂ, ਉਹਨਾਂ ਦੇ ਜੋ ਪਰਿਵਾਰ ਦੇ ਵਿੱਚ ਦੋ ਬੇਟੀਆਂ ਸੀ, ਉਹ ਪੜ੍ਹੀਆਂ ਲਿਖੀਆਂ ਤਾਂ ਨਹੀਂ ਸੀਗੀਆਂ, ਕਹਿੰਦੇ ਪਰ ਉਹ ਕਿਤੇ ਨਾ ਕਿਤੇ ਇਸ ਤਰ੍ਹਾਂ ਆਂਗਣਵਾੜੀ ਵਿੱਚ ਜਾਂ ਥੋੜ੍ਹਾ ਬਹੁਤਾ ਕਿਤੇ ਹੋਰ ਕਹਿੰਦੇ ਕਿ ਉਹਨਾਂ ਨੂੰ ਉੱਥੇ ਜਾਂਦੀਆਂ ਹੁੰਦੀਆਂ ਸੀ, ਅਪਲਾਈ ਕਰਦੀਆਂ ਹੁੰਦੀਆਂ ਸੀ। ਕਹਿੰਦੇ ਉਹਨਾਂ ਨੇ ਉੱਥੇ ਅਪਲਾਈ ਕਰਨਾ, ਕਿਤੇ ਨਾ ਜੋਬ ਮਿਲਣੀ, ਕਹਿੰਦੇ ਕਿਸੇ ਦੇ ਘਰ ਵਿੱਚ ਝਾੜੂ ਪੋਚਾ ਕਰਨ ਜਾਣਾ, ਉੱਥੇ ਵੀ ਨਾ ਮਿਲਣੀ। ਪਰ ਅਸੀਂ ਲੋਕਾਂ ਦੇ ਖੇਤਾਂ ਦੇ ਵਿੱਚ ਹੀ ਕਹਿੰਦੇ ਅਸੀਂ ਦਿਹਾੜੀ ਤੇ ਕੰਮ ਕਰਦੇ ਸੀ। ਜਦੋਂ ਇੱਕ ਮਹੀਨੇ ਦਾ ਦਸਵੰਧ ਦੇ ਕੇ ਆਉਂਦੇ ਆ ਤੇ ਦੂਸਰਾ ਮਹੀਨਾ ਆਉਂਦਾ ਏ ਖਾਲਸਾ ਜੀ, ਉਹ ਪਰਿਵਾਰ ਦੱਸਦਾ ਏ ਕਿ ਜੋ ਪਰਿਵਾਰ ਦੇ ਵਿੱਚ ਅੰਕਲ ਜੀ ਸਨ ਤੇ ਜੋ ਉਹਨਾਂ ਦੀ ਵਾਈਫ ਸੀ, ਉਹਨਾਂ ਨੂੰ ਇੱਕ ਫੈਕਟਰੀ ਦੇ ਵਿੱਚ ਜੋਬ ਮਿਲ ਜਾਂਦੀ ਏ, ਜਿਹੜੀ ਕਿ ਉਹ ਕਹਿੰਦੇ ਨੇ ਕਿ ਸੁਬਾਹ ਅੱਠ ਤੋਂ ਅੱਠ ਵਜੇ ਦੇ ਤੱਕ ਅਸੀਂ ਤੁਹਾਨੂੰ ਵੀਹ ਹਜ਼ਾਰ ਰੁਪਏ ਦੇਵਾਂਗੇ ਇੱਕ ਜਣੇ ਨੂੰ। ਤੇ ਜਦੋਂ ਉਹ ਆਂਟੀ ਜੀ ਸੀ, ਉਹਨਾਂ ਨੇ ਸਿਰਫ ਇੱਕ ਚਾਹ ਬਣਾ ਕੇ ਬਣਾਉਣ ਦਾ ਕੰਮ ਕਰਨਾ ਸੀ ਸਾਰਾ ਦਿਨ, ਤੇ ਜੋ ਅੰਕਲ ਜੀ ਸੀ ਉਹਨਾਂ ਨੇ ਇੱਕ ਵੈਲਡਿੰਗ ਦਾ ਕੰਮ ਕਰਨਾ ਸੀ। ਕਹਿੰਦੇ ਕਿ ਸਾਡੀ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਇੰਨੀ ਸੁਣੀ, ਕਹਿੰਦਾ ਸਾਡੇ ਦਿਹਾੜੀ ਦੇ ਨਾਲ ਕੁਛ ਨਹੀਂ ਸੀ ਬਣਦਾ, ਕਦੇ ਕੋਈ ਢਾਈ ਸੌ ਦਿੰਦਾ ਸੀ, ਤਿੰਨ ਸੌ ਦਿੰਦਾ ਸੀ, ਉਸ ਦੇ ਨਾਲ ਸਾਡਾ ਗੁਜ਼ਾਰਾ ਵੀ ਨਹੀਂ ਸੀ ਚੱਲਦਾ। ਕਹਿੰਦੇ ਜਦੋਂ ਸਾਨੂੰ ਇਸ ਤਰ੍ਹਾਂ ਫੈਕਟਰੀ ਦੇ ਵਿੱਚ ਨੌਕਰੀ ਮਿਲ ਜਾਂਦੀ ਏ, ਕਹਿੰਦੇ ਸਾਨੂੰ ਮਹੀਨੇ ਦਾ ਚਾਲੀ ਹਜ਼ਾਰ ਬਣ ਜਾਂਦਾ ਏ, ਤੇ ਜੋ ਬੇਟੀਆਂ ਨੇ ਕਹਿੰਦੇ ਅਸੀਂ ਉਹਨਾਂ ਨੂੰ ਦਿਹਾੜੀ ਤੋਂ ਹਟਾ ਦਿੰਦੇ ਹਾਂ। ਘਰ ਦੇ ਵਿੱਚ ਜੋ ਪਸ਼ੂ ਹੁੰਦੇ ਨੇ ਉਹ ਪਸ਼ੂਆਂ ਨੂੰ ਸਾਂਭ ਕੇ ਘਰ ਦਾ ਸਾਰਾ ਕੰਮ ਉਹਨਾਂ ਨੇ ਕਰਨਾ। ਕਹਿੰਦੇ ਅਸੀਂ ਸੁਬਾਹ ਜਾਣਾ, ਸ਼ਾਮ ਨੂੰ ਆਉਣਾ। ਇਸ ਤਰ੍ਹਾਂ ਕਰਦਿਆਂ ਕਰਦਿਆਂ ਖਾਲਸਾ ਜੀ ਉਹ ਪਰਿਵਾਰ ਕਹਿੰਦੇ ਕਿ ਸਾਡੀ ਹੌਲੀ ਹੌਲੀ ਕਰਕੇ ਉਹਨਾਂ ਨੇ ਹੋਰ ਸਾਡੀ ਮਿਹਨਤ ਤੋਂ ਸਾਡੀ ਇਮਾਨਦਾਰੀ ਨੂੰ ਦੇਖ ਕੇ ਉਹਨਾਂ ਨੇ ਵੀ ਸਾਡੀ ਸੈਲਰੀ ਆ ਜਿਹੜੀ ਹੋਰ ਵਧਾ ਦਿੱਤੀ। ਕਹਿੰਦੇ ਜਦੋਂ ਮੈਂ ਦੂਸਰੀ ਬੇਟੀ ਦਾ ਉਹ ਪਰਿਵਾਰ ਰਿਸ਼ਤਾ ਕਰਦਾ ਏ, ਉਸ ਪਰਿਵਾਰ ਦੀ ਜਿਹੜੀ ਦੂਸਰੀ ਬੇਟੀ ਹੁੰਦੀ ਏ ਉਹਦਾ ਵਿਆਹ ਕਰਨ ਧਰਿਆ ਹੁੰਦਾ, ਵਿਆਹ ਕਰਦੇ ਨੇ ਤੇ ਜੋ ਫੈਕਟਰੀ ਵਾਲੇ ਹੁੰਦੇ ਨੇ ਉਹ ਵਿਆਹ ਦਾ ਸਾਰਾ ਖਰਚਾ ਵੀ ਚੱਕ ਲੈਂਦੇ ਆ ਕਿ ਤੁਹਾਡੀ ਬੇਟੀ ਦਾ ਵਿਆਹ ਦਾ ਅਸੀਂ ਸਾਰਾ ਕੰਮ ਆਪ ਕਰਾਂਗੇ। ਇਸ ਤਰ੍ਹਾਂ ਖਾਲਸਾ ਜੀ ਉਹ ਪਰਿਵਾਰ ਦੱਸਦਾ ਏ ਕਿ ਸਾਡੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਇਸ ਤਰ੍ਹਾਂ ਕਿਰਪਾ ਕੀਤੀ। ਕਹਿੰਦੇ ਕਿ ਅਸੀਂ ਘਰ ਵੀ ਬਣਾਇਆ ਹੋਇਆ ਸੀ ਪਰ ਸਾਡੇ ਕੋਲ ਕੋਈ ਸੇਵਿੰਗ ਨਹੀਂ ਸੀ ਹੈਗੀ। ਕਹਿੰਦੇ ਅੱਜ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਾਡੇ ਕੋਲ ਥੋੜ੍ਹੀ ਬਹੁਤ ਸੇਵਿੰਗ ਵੀ ਹੈਗੀ ਹੈ ਤੇ ਕਹਿੰਦੇ ਸਾਡਾ ਵਿਸ਼ਵਾਸ ਇੰਨਾ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੇ ਬਣ ਗਿਆ। ਕਹਿੰਦੇ ਹਰ ਰੋਜ਼ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਹਾਂ, ਕਹਿੰਦੇ ਬਾਣੀ ਦਾ ਸਿਮਰਨ ਵੀ ਕਰਦੇ ਹਾਂ। ਕਹਿੰਦੇ ਹੁਣ ਅਸੀਂ ਘਰ ਦੇ ਵਿੱਚ ਜੋਤ ਵੀ ਜਗਾਉਣੇ ਆ ਤੇ ਹਰ ਕਹਿੰਦੇ ਸਾਡੀ ਕਮਾਈ ਦਾ, ਸਾਡੀ ਜੋ ਵੀ ਜਿੰਨੀ ਕੁ ਵੀ ਸਾਡੀ ਮਿਹਨਤ ਏ ਉਹਦੇ ਵਿੱਚੋਂ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦਾ ਦਸਵੰਧ ਵੀ ਕੱਢਦੇ ਆ, ਸ਼ਹੀਦੀ ਦੇਗ ਦੀ ਰਸਦ ਵੀ ਦਿੰਦੇ ਆ। ਇਸ ਤਰ੍ਹਾਂ ਖਾਲਸਾ ਜੀ ਆਪਾਂ ਜਦੋਂ ਵੀ ਆਪਣੀ ਜੋ ਵੀ ਮਿਹਨਤ ਤੇ ਜਿੰਨੀ ਵੀ ਕਮਾਈ ਏ ਉਹਦੇ ਆਪਣੇ ਦਸਾਂ ਨੋਹਾਂ ਦੀ ਕਿਰਤ ਦੇ ਵਿੱਚੋਂ ਆਪਾਂ ਨੂੰ ਦਸਵੰਧ ਸਾਰਿਆਂ ਨੂੰ ਜ਼ਰੂਰ ਕੱਢਣਾ ਚਾਹੀਦਾ ਹੈ, ਕਿਉਂਕਿ ਇਹ ਸਭ ਚੀਜ਼ਾਂ ਨੇ ਜੋ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦੀਆਂ ਦਿੱਤੀਆਂ ਹੋਈਆਂ ਨੇ। ਤਾਂ ਮਹਾਰਾਜ ਸੱਚੇ ਪਾਤਸ਼ਾਹ ਦੇ ਸ਼ੁਕਰਾਨੇ ਦੇ ਲਈ ਤੁਸੀਂ ਆਪਣੀ ਜੋ ਵੀ ਤੁਹਾਡੀ ਕਿਰਤ ਕਮਾਈ ਏ ਉਸ ਦੇ ਵਿੱਚੋਂ ਦਸਵੰਧ ਜ਼ਰੂਰ ਕੱਢਿਆ ਕਰੋ। ਇਸ ਤਰ੍ਹਾਂ ਖਾਲਸਾ ਜੀ ਉਸ ਗਰੀਬ ਪਰਿਵਾਰ ਦੀ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਕਿਰਪਾ ਕਰਕੇ ਉਹਨਾਂ ਦੇ ਕਾਰਜ ਸਫਲ ਕੀਤੇ। ਤੁਸੀਂ ਵੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਅਰਦਾਸ ਬੇਨਤੀ ਕਰਕੇ ਤਾਂ ਦੇਖੋ, ਵਾਹਿਗੁਰੂ ਸੱਚੇ ਪਾਤਸ਼ਾਹ ਬਹੁਤ ਨੇੜੇ ਹੋ ਕੇ ਆਪਣੇ ਬੱਚੇ ਬੱਚੀਆਂ ਦੀਆਂ ਅਰਦਾਸਾਂ ਬੇਨਤੀਆਂ ਸੁਣਦੇ ਨੇ। ਸੋ ਖਾਲਸਾ ਜੀ ਇਹ ਸੀ ਆਪਣੀ ਅੱਜ ਦੀ ਹੱਡ ਬੀਤੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਖਾਲਸਾ ਜੀ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਸਭਨਾਂ ਦੇ ਕਾਰਜ ਸਫਲ ਕਰਨੇ। ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਬੱਚੇ ਬੱਚੀਆਂ ਸਭ ਤੇ ਮਿਹਰ ਭਰਿਆ ਹੱਥ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।